ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 11 ਵਜੇ ਦਾ। ਸਵੇਰੇ ਮਾਰਨਿੰਗ 'ਚ ਮੈਂ ਕਿਚਨ ਕਲੀਨ ਕਰਤੀ ਸੀ, ਕੰਮ ਕਿਚਨ ਦਾ ਜਸਟ ਮੇਰਾ ਖਤਮ ਹੀ ਹੋਇਆ ਸੀ ਅਤੇ ਮੈਨੂੰ ਆ ਗਈ ਸੀ ਡਿਮਾਂਡ ਪੁਲਾਓ ਦੀ ਕਿ ਬੇਟਾ ਕਹਿੰਦਾ ਮੰਮਾ ਪੁਲਾਓ ਖਾਣਾ ਦੁਪਹਿਰੇ, ਮੈਂ ਪੁਲਾਓ ਬਣਾ ਦਿਓ। ਮੈਂ ਕਿਹਾ ਚਲੋ ਹੁਣੀ ਬਣਾ ਦਿੰਦੀ, ਕਿਚਨ ਦਾ ਕੰਮ ਫਿਨਿਸ਼ ਕਰਕੇ ਚਲੋ ਮੈਂ ਫੇਰ ਹੀ ਬੈਠੂੰਗੀ। ਕਿਚਨ ਦਾ ਕੰਮ ਤਾਂ ਖਤਮ ਸੀ, ਮੈਂ ਕਿਹਾ ਚਲੋ ਪੁਲਾਓ ਵੀ ਬਣਾ ਹੀ ਦੇਵਾਂ ਫਿਰ, ਨਹੀਂ ਤਾਂ ਅੱਧੇ ਘੰਟੇ ਨੂੰ ਘੰਟੇ ਨੂੰ ਮੈਨੂੰ ਫੇਰ ਕਿਚਨ 'ਚ ਆਉਣਾ ਪਊਗਾ, ਵੀ ਪੁਲਾਓ ਬਣਾ ਕੇ ਫਿਰ ਮੈਂ ਆਰਾਮ ਨਾਲ ਫਰੀ ਹੋ ਕੇ ਬੈਠ ਜਾਂ। ਅਤੇ ਮੈਂ ਲੱਗ ਗਈ ਸੀ ਪੁਲਾਓ ਬਣਾਉਣ। ਤਿਆਰੀ ਮੈਂ ਕਰ ਲਈ, ਸਾਰੀ ਸਬਜ਼ੀਆਂ ਕੱਟ ਲਈਆਂ ਸੀਗੀਆਂ ਜੋ ਵੀ ਮੈਂ ਐਡ ਕਰਨੀਆਂ ਸੀਗੀਆਂ। ਅਤੇ ਸੋਆ ਚੰਕਸ ਵੀ ਮੈਂ ਪੁਲਾਓ 'ਚ ਪਾਉਂਦੀ ਹੁੰਦੀ ਹਾਂ, ਸੋਇਆਬੀਨ ਦੀਆਂ ਬੜੀਆਂ, ਉਹ ਮੈਂ ਪਾਣੀ ਵਿੱਚ ਪਾ ਕੇ ਰੱਖਤੇ ਗਰਮ ਪਾਣੀ ਵਿੱਚ ਤਾਂ ਕਿ ਸੋਫਟ ਹੋ ਜਾਣ। ਅਤੇ ਮੈਂ ਲਗਾ ਰਹੀ ਹਾਂ ਤੜਕਾ ਪਿਆਜ਼ ਦਾ, ਜੀਰਾ, ਪਿਆਜ਼, ਹਰੀ ਮਿਰਚ ਲਗਾਵਾਂਗੇ ਤੜਕਾ। ਜੇ ਸਿੰਪਲ ਬਣਾਉਣੇ ਰਾਈਸ ਫਿਰ ਤਾਂ ਮੈਂ ਤੜਕਾ ਨਹੀਂ ਲਾਉਂਦੀ ਪਿਆਜ਼ ਦਾ, ਜੇ ਪੁਲਾਓ ਬਣਾਉਣੇ ਆ ਤਾਂ ਫਿਰ ਮੈਂ ਤੜਕਾ ਵਗੈਰਾ ਅੱਛੀ ਤਰ੍ਹਾਂ ਲਗਾ ਕੇ ਬਣਾਉਣੀ ਆ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਇਹ ਮੈਂ ਭੁੰਨ ਰਹੀ ਹਾਂ ਪਿਆਜ਼ ਅਤੇ ਜੀਰਾ, ਅਤੇ ਪਿਆਜ਼ ਅੱਧ ਭੁੰਨਾ ਜਿਹਾ ਹੋ ਜੂ ਫਿਰ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ। ਇਹ ਮੇਰੇ ਸਾਰੇ ਸਮਾਨ ਦੀ ਤਿਆਰੀ ਕਰੀ ਪਈ ਹੈ, ਹਰੀ ਮਿਰਚ ਕੱਟੀ ਪਈ ਹੈ, ਚਾਵਲ ਭਿੰਤੇ ਪਏ ਨੇ, ਸੋਆਬੀਨ ਦੇ ਬੜੀਆਂ, ਸਬਜ਼ੀਆਂ ਕੱਟੀਆਂ ਪਈਆਂ ਨੇ, ਗੋਭੀ, ਗਾਜਰ, ਸੋਰੀ ਗਾਜਰ, ਮਟਰ ਅਤੇ ਆਲੂ। ਪਿਆਜ਼ ਥੋੜ੍ਹਾ ਜਿਹਾ ਅੱਧ ਭੁੰਨਾ ਹੋਵੇ ਫਿਰ ਹਰੀ ਮਿਰਚ ਪਾ ਦੂੰ। ਹਰੀ ਮਿਰਚ ਨਾਲ ਫਿਰ ਟੇਸਟ ਵੀ ਅੱਛਾ ਆਉਂਦਾ, ਥੋੜ੍ਹਾ ਜਿਹਾ ਕਰਾਰੇ ਜਿਹੇ ਵੀ ਲੱਗਦੇ ਨੇ, ਫਿੱਕੇ ਜਿਹੇ ਵੀ ਨਹੀਂ ਖਾਣੇ ਔਖੇ ਨਹੀਂ, ਥੋੜ੍ਹੇ ਕਰਾਰੇ ਜਿਹੇ ਵਧੀਆ ਲੱਗਦੇ ਨੇ। ਫਿਰ ਮੈਂ ਲਾਲ ਮਿਰਚ ਨਹੀਂ ਪਾਉਂਦੀ, ਹਰੀਆਂ ਮਿਰਚਾਂ ਹੀ ਪਾਉਂਦੀ ਹੁੰਦੀ ਤਾਂ ਕਿ ਕਰਾਰੇ ਹੋ ਜਾਣ। ਸਬਜ਼ੀਆਂ ਐਡ ਕਰ ਦਾਂਗੇ ਜੋ ਪਿਆਜ਼ ਭੁੰਨਿਆ ਗਿਆ, ਅਤੇ ਸੋਇਆਬੀਨ ਦੀਆਂ ਬੜੀਆਂ ਪਾ ਦਾਂਗੇ। ਇਹ ਬੜੀਆਂ ਪਾਣੀ ਵਿੱਚ ਪਾ ਕੇ ਨਾ ਫੁੱਲ ਜਾਂਦੀਆਂ ਨੇ, ਕਈ ਵਾਰ ਤਾਂ ਮੈਂ ਕੱਟ ਵੀ ਦਿੰਦੀ ਹੁੰਦੀ ਹੈਗੀ, 2 ਪੀਸ ਜਾਂ 3 ਪੀਸ ਕਰ ਦਿੰਦੇ ਆ ਇੱਕ ਬੜੀ ਦੇ, ਅਤੇ ਪਰ ਮੈਂ ਅੱਜ ਇਸ ਤਰ੍ਹਾਂ ਹੀ ਪਾਤੀ ਹਾਂ। ਜੋ ਪਾਣੀ ਵਿੱਚ, ਗਰਮ ਪਾਣੀ ਵਿੱਚ ਪਾ ਦਿੰਦੇ, ਸਾਈਜ਼ ਵੱਡਾ ਹੋ ਜਾਂਦਾ।
ਸਾਰੀਆਂ ਸਬਜ਼ੀਆਂ ਆਪਾਂ ਪਾਤੀਆਂ, ਸੋਆ ਚੰਕਸ ਵੀ ਪਾਤੇ ਅਤੇ ਰਾਈਸ ਵੀ ਵਾਸ਼ ਕਰਕੇ ਪਾਤੇ। ਇਹਨੂੰ ਰੱਖਦੇ ਹਾਂ ਬਣਨ ਲਈ ਕਵਰ ਕਰਕੇ ਨਾ, ਸਲੋ ਟੂ ਮੀਡੀਅਮ ਗੈਸ 'ਤੇ ਕਰਦੇ ਹਾਂ ਕੁੱਕ। ਇੱਧਰ ਆਪਣੇ ਯਮੀ ਯਮੀ ਪੁਲਾਓ ਬਣ ਕੇ ਰੈਡੀ ਆ। ਕਰਦੇ ਹੁਣ ਆਪਾਂ ਸਰਵ। ਦੇਖੋ ਕਿੰਨੇ ਅੱਛੇ ਬਣੇ ਨੇ।
ਥੋੜ੍ਹਾ ਜਿਹਾ ਰੈਸਟ ਕਰਨ ਤੋਂ ਬਾਅਦ ਫਿਰ ਮੈਂ ਹੁਣ ਕਰ ਰਹੀ ਹਾਂ ਬੈੱਡਸ਼ੀਟ ਚੇਂਜ ਕਰਨੀ ਤਾਂ ਪੈਂਦਾ ਸੀ, ਫਿਰ ਮੈਂ ਥੱਕ ਗਈ ਸੀ, ਮੇਰੇ ਨਾ ਬੈਕ ਪੇਨ ਹੋ ਰਹੀ ਹੈ 2-3 ਦਿਨਾਂ ਤੋਂ, ਹੋਣ ਲੱਗ ਜਾਂਦੀ ਹੈ, ਸ਼ਾਮ ਤੱਕ ਜ਼ਿਆਦਾ ਹੋ ਜਾਂਦੀ ਹੈ। ਮੈਂ ਪਹਿਲਾਂ ਰੈਸਟ ਕਰਿਆ, ਮੈਂ ਚਲੋ ਪਹਿਲਾਂ ਰੈਸਟ ਕਰਾਂ ਵੀ ਤਾਂ ਚਲੋ ਬੈੱਡਸ਼ੀਟ ਵਗੈਰਾ ਚੇਂਜ ਹੋ ਹੀ ਜਾਊਗੀ। ਉਸ ਤੋਂ ਬਾਅਦ ਫਿਰ ਰੈਸਟ ਕਰਨ ਤੋਂ ਬਾਅਦ ਮੈਂ ਹੁਣ ਕਰਨੀ ਬੈੱਡਸ਼ੀਟ ਚੇਂਜ। ਅੱਜ ਬੈੱਡਸ਼ੀਟ ਮੈਂ 15 ਦਿਨਾਂ ਬਾਅਦ ਚੇਂਜ ਕਰਦੀ ਹੁੰਦੀ ਹਾਂ, ਮਹੀਨੇ 'ਚ 2 ਵਾਰੀ। ਇਹ ਹੁਣ ਮੈਂ ਕਰੀ ਹੋਈ ਹੈ, ਪਤਾ ਨਹੀਂ 14-15 ਜਨਵਰੀ ਦੀ ਕਰੀ ਹੋਈ ਹੈ, ਇੰਨਾ ਕੁ ਮੈਨੂੰ ਲਾਈਕ 2 ਵੀਕਸ ਹੋ ਗਏ ਅੱਜ। ਅਤੇ ਉੱਪਰਲੀ ਬੈੱਡਸ਼ੀਟ ਕਰ ਦਿੰਦੀ ਚੇਂਜ, ਨਿਚਲੀ ਸੇਮ ਰੱਖੂੰਗੀ, ਹਾਲੇ ਮੈਂ ਵਾਸ਼ ਨਹੀਂ ਕਰਦੀ ਕਿਉਂਕਿ ਮੌਸਮ ਹੀ ਹੈ ਨਹੀਂ ਇਹੋ ਜਿਹਾ ਵੀ ਕੱਪੜੇ ਧੋ ਕੇ ਇੰਨਾ ਬੰਦਾ ਪਾਵੇ ਕਿੱਥੇ, ਚਲੋ ਧੋਤੇ ਤਾਂ ਜਾਣ, ਸੁਕਾਉਣੇ ਕਰਨੇ ਬਹੁਤ ਔਖੇ ਨੇ ਇਹੋ ਜਿਹੇ ਮੌਸਮ ਵਿੱਚ, ਧੁੱਪ ਨਹੀਂ ਨਿਕਲਦੀ ਹੈਗੀ, ਤਾਂ ਕਰਕੇ ਮੈਂ ਨਿਚਲੀ ਚੇਂਜ ਨਹੀਂ ਕਰ ਰਹੀ ਹੈਗੀ, ਤਾਂ ਕਰਨ ਵਾਲੀ ਇਹ ਵੀ, ਪਰ ਚਲੋ ਫੇਰ ਕਰ ਦੂੰ, ਹਾਲੇ ਕਿਹੜਾ ਕੋਈ ਡਸਟ ਵਗੈਰਾ ਨਹੀਂ ਜਾਂਦੀ ਹੈ। ਉੱਪਰਲੀ ਬੈੱਡਸ਼ੀਟ ਮੈਂ ਸਾਫ਼ ਧੋਤੀ ਹੋਈ ਲਗਾ ਦੂੰਗੀ।
ਉਹ ਚਾਹੇ ਗੰਦੇ ਨਹੀਂ ਹੁੰਦੇ, ਪਰ ਨਾ ਆਪਦੇ ਆਪ ਨੂੰ ਐਂ ਫੀਲ ਹੁੰਦਾ ਵੀ ਇੰਨੇ ਦਿਨ ਹੋ ਗਏ ਵਿਛਾਈ ਨੂੰ, ਵੀ ਹੁਣ ਇਹਨੂੰ ਚੇਂਜ ਕਰ ਦਈਏ। ਸਲਾਬਾ ਜਿਹਾ ਮੌਸਮ ਹੋਇਆ ਪਿਆ, ਜੋ ਧੁੱਪ ਇੰਨੀ ਤੇਜ਼ ਪੈ ਰਹੀ ਹੈਗੀ ਆ। ਜੇ ਕਿਤੇ ਧੁੱਪ ਨਿਕਲਦੀ, ਬਹੁਤ ਮੱਧਮ ਨਿਕਲਦੀ ਹੈ। ਅਤੇ ਬੈੱਡਸ਼ੀਟ ਨੂੰ ਕਰ ਦਾਂਗੇ ਟੱਕ ਅੱਛੀ ਤਰ੍ਹਾਂ। ਮੈਂ ਜਦ ਤੱਕ ਕੋਮ ਹੁੰਦੀ ਨਾ ਆਪਣੀ, ਕੋਮ ਨਾਲ ਕਰਦੀ ਹੁੰਦੀ, ਜੇ ਹੈਂਡਲ ਵਾਲੀ ਕੋਮ ਹੋਵੇ, ਕੋਮ ਦੀ ਕੰਘੀ ਦੇ ਹੈਂਡਲ ਨਾਲ, ਜਾਂ ਫਿਰ ਸ਼ੂ ਸਨੈਪਰ ਹੁੰਦਾ, ਸ਼ੂਜ਼ ਪਾਉਣ ਲਈ ਹੁੰਦਾ ਜਿਹੜਾ ਆਪਣੇ ਜ਼ਿਆਦਾ ਕੋਈ ਟਾਈਟ ਸ਼ੂਜ਼ ਪੈਂਦੇ ਇਹ ਪਾਉਣੇ ਹੁੰਦੇ, ਉਹ ਸਨੈਪਰ ਨਾਲ ਪੈਂਦੇ ਨੇ। ਅਤੇ ਉਹਦੇ ਨਾਲ ਮੈਂ ਬੈੱਡਸ਼ੀਟ ਟੱਕ ਕਰ ਦੇਣਾ, ਅੱਛੀ ਤਰ੍ਹਾਂ ਹੋ ਜਾਂਦੀ ਆਪਣੇ ਹੱਥਾਂ ਦੀਆਂ ਉਂਗਲਾਂ ਨੂੰ ਉਹ ਨਹੀਂ ਹੁੰਦਾ। ਜੋ ਵੀ ਟੱਕ ਕਰਦੇ ਹਾਂ, ਕੋਈ ਵੀ ਸੱਟ ਫੇਟ ਲੱਗਣ ਦਾ ਡਰ ਨਹੀਂ ਰਹਿੰਦਾ ਹੈਗਾ ਅਤੇ ਨੇਲਸ ਵੀ ਆਪਣੇ ਅੱਗਿਓਂ ਖਰਾਬ ਨਹੀਂ ਹੁੰਦੇ। ਬੈੱਡਸ਼ੀਟ ਹੋ ਗਈ ਟੱਕ।
ਬੈੱਡਸ਼ੀਟ ਹੋ ਗਈ ਚੇਂਜ ਅਤੇ ਮੈਂ ਹੁਣ ਕਰੂੰਗੀ ਰੂਮ ਦੀ ਡਸਟਿੰਗ। ਮੈਂ ਕਿਹਾ ਡਸਟਿੰਗ ਵੀ ਕਰਦਾ ਘੋਲ ਨਾ ਕਰ, ਅੱਜ ਚਾਦਰ ਵਿਛਾਈ ਹੈ, ਫਿਰ ਡਸਟਿੰਗ ਕਰੂੰਗੀ, ਰੂਮ ਹੋਰ ਵੀ ਜ਼ਿਆਦਾ ਵਧੀਆ ਲੱਗੂ ਜੋ ਡਸਟਿੰਗ ਕਰਤੀ। ਸਮਾਨ ਦੇਖੋ ਮੇਰੇ ਦੋਨੇ ਸਾਈਡ ਟੇਬਲਸ 'ਤੇ ਹੀ ਬਿਖਰਿਆ ਪਿਆ, ਦਵਿੰਦਰ ਵਾਲੇ 'ਤੇ ਵੀ, ਮੇਰੇ ਵਾਲੇ 'ਤੇ ਵੀ। ਸਮਾਨ ਸੈੱਟ ਕਰਕੇ ਰੱਖਦਾ, ਡਸਟਿੰਗ ਕਰਦਾ, ਫਿਰ ਰੂਮ ਬਹੁਤ ਜ਼ਿਆਦਾ ਸੋਹਣਾ ਲੱਗੂ, ਆਪਦੇ ਆਪ ਨੂੰ ਅੱਛਾ ਲੱਗੂਗਾ।
ਹੁਣ ਮੈਂ ਲੱਗ ਗਈ ਸੀ ਡਸਟਿੰਗ ਕਰਨ। ਡਸਟਿੰਗ ਕਰਨੀ ਵੀ ਜ਼ਰੂਰੀ ਹੋ ਜਾਂਦੀ ਹੈ ਨਾ, ਗਰਮੀ ਹੈ ਚਾਹੇ ਸਰਦੀ ਹੈ, ਘੱਟ ਡਸਟ ਆਉਂਦੀ ਚਾਹੇ ਵੱਧ ਆਉਂਦੀ ਹੈ, ਪਰ ਡਸਟਿੰਗ ਕਰਨੀ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਫਿਰ ਆਪਦੇ ਆਪ ਨੂੰ ਬੈਠਣਾ ਵੀ ਉਸ ਜਗ੍ਹਾ 'ਤੇ ਚੰਗਾ ਲੱਗਦਾ ਹੈਗਾ ਜੇ ਆਪਾਂ ਡਸਟਿੰਗ ਨਾ ਕਰੀਏ। ਜਿੱਥੇ ਆਪਾਂ ਬੈਠਣਾ, ਆਪਾਂ ਜ਼ਿਆਦਾ ਟਾਈਮ ਸਪੈਂਡ ਕਰਦੇ ਹਾਂ ਜਿੱਥੇ, ਉਹ ਤਾਂ ਜਗ੍ਹਾ ਤਾਂ ਆਪਾਂ ਨੂੰ ਐਟਲੀਸਟ ਸਾਫ਼ ਚਾਹੀਦੀ ਚਾਹੀਦੀ ਹੈ, ਔਰ ਉਹੀ ਹਮੇਸ਼ਾ ਗੰਦੀ ਹੁੰਦੀ, ਉਹਦੀ ਸਫਾਈ ਆਪਾਂ ਨੂੰ ਜ਼ਿਆਦਾ ਕਰਨੀ ਪੈਂਦੀ ਹੈ। ਮੈਂ ਕਿਹਾ ਚਲੋ ਬੈੱਡਸ਼ੀਟ ਚੇਂਜ ਹੋ ਗਈ, ਹੁਣ ਡਸਟਿੰਗ ਵੀ ਕਰਦਾ, ਫਿਰ ਰੂਮ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ ਆਪਦੇ ਆਪ ਨੂੰ। ਵੈਸੇ ਵੀ ਕਰਨ ਵਾਲੀ ਹੋਈ ਪਈ ਸੀ, ਮੇਰੇ ਨਾਲ 2-3 ਦਿਨ ਹੋ ਗਏ ਮੈਂ ਡਸਟਿੰਗ ਹੀ ਨਹੀਂ ਕਰੀ ਸੀਗੀ ਅਤੇ ਕਰ ਰਹੀ ਹਾਂ ਡਸਟਿੰਗ। ਘਰ 'ਚ ਨਾ ਬਹੁਤ ਜ਼ਿਆਦਾ ਨਿੱਕੇ ਨਿੱਕੇ ਕੰਮ ਇੰਨੇ ਹੋ ਜਾਂਦੇ ਨੇ, ਇੰਨੇ ਜ਼ਿਆਦਾ ਹੋ ਜਾਂਦੇ ਨੇ। ਕਈ ਵਾਰ ਤਾਂ ਕੋਈ ਕੰਮ ਆਪਾਂ ਕਰਨਾ ਹੁੰਦਾ, ਦਿਮਾਗ ਵਿੱਚ ਹੁੰਦਾ ਵੀ ਆਹ ਕੰਮ ਕਰਨਾ, ਪਰ ਆਪਾਂ ਉਹਦੇ ਲਈ ਟਾਈਮ ਹੀ ਨਹੀਂ ਕੱਢ ਪਾਉਂਦੇ ਹੁੰਦੇ, ਇੰਨੇ ਜ਼ਿਆਦਾ ਕੰਮ ਹੋ ਜਾਂਦੇ ਨੇ। ਇੱਕ ਤਾਂ ਨਾ ਮੌਸਮ ਕਰਕੇ ਸਾਰਾ ਕੁਛ ਐਂ ਹੋਇਆ ਪਿਆ। ਬਾਥਰੂਮ ਧੋਂਦੇ ਹਾਂ ਪਰ ਉਹ ਲੱਗਦਾ ਨਹੀਂ ਹੈਗਾ ਵੀ ਧੋਤਾ ਹੋਇਆ। ਬਾਥਰੂਮ ਦੀ ਟਾਈਲਾਂ ਸਾਰੀਆਂ ਗਿੱਲੀਆਂ ਰਹਿੰਦੀਆਂ ਨੇ, ਜਿਵੇਂ ਨਹਾਉਂਦੇ ਹਾਂ ਨਾ ਸਟੀਮ ਨਾਲ, ਸਾਰੀਆਂ ਟਾਈਲਾਂ ਉੱਪਰ ਤੱਕ ਗਿੱਲੀਆਂ ਗਿੱਲੀਆਂ ਗਿੱਲਾ ਹੋ ਜਾਂਦੀਆਂ, ਬਹੁਤ ਹੀ ਗਿੱਲਾ ਗਿੱਲਾ ਜਿਹਾ ਫੀਲ ਹੁੰਦਾ ਗਾ, ਸਲਾਬਾ ਜਿਹਾ। ਕੱਪੜੇ ਨਹੀਂ ਸੁੱਕਦੇ। ਮੇਰਾ ਵੀ ਕੱਪੜਿਆਂ ਵਾਲਾ ਸਟੈਂਡ ਅੰਦਰ ਹੀ ਪਿਆ ਰੂਮ ਵਿੱਚ। ਧੁੱਪ ਤਾਂ ਬਾਹਰ ਨਿਕਲੀ ਆ ਹਲਕੀ ਜਿਹੀ, ਹਵਾ ਤੇਜ਼ ਚੱਲ ਰਹੀ ਆ। ਹੁਣ ਮੈਂ ਡਬਲ ਮਾਈਂਡਡ ਹੋਈ ਵੀ ਹਾਂ, ਕੱਪੜੇ ਬਾਹਰ ਪਾਵਾਂ ਕਿ ਨਾ ਪਾਵਾਂ, ਫਿਰ ਹਵਾ 'ਚ ਗਿਰੀ ਜਾਣਗੇ, ਫਿਰ ਉਹਨਾਂ 'ਚ ਸੰਭਾਲੀ ਜਾਊਂਗੀ। ਐਂ ਮੈਂ ਸੋਚ ਰਹੀ ਹਾਂ ਪਾਵਾਂ ਕਿ ਨਾ ਪਾਵਾਂ। ਅਤੇ ਰੂਮ ਦੀ ਡਸਟਿੰਗ ਹੋ ਗਈ ਮੇਰੀ, ਬਸ ਹੁਣ ਕਰਦੀ ਹਾਂ ਮੈਂ ਡੋਰ ਸਾਫ਼। ਡੋਰ 'ਤੇ ਵੀ ਕੱਪੜਾ ਨਾਲ ਦੀ ਨਾਲ ਮਾਰ ਦਿੰਦੀ ਹਾਂ। ਜਿਹੜੇ ਜਿਹੜੇ ਰੂਮ ਦੀ ਡਸਟਿੰਗ ਕਰਦੇ ਉਵੇਂ ਉਵੇਂ ਉਹ ਰੂਮ ਦੇ ਡੋਰਸ ਵੀ ਨਾਲ ਹੀ ਸਾਫ਼ ਕਰ ਦਿੰਦੀ ਹਾਂ। ਜਿਹੜੀ ਚੀਜ਼ ਨਾਲ ਹੋ ਜੇ ਠੀਕ ਆ, ਨਹੀਂ ਤਾਂ ਅਲੱਗ ਤੋਂ ਬਾਅਦ ਵਿੱਚ ਕਰਨੀ ਨਾ ਫਿਰ ਬਹੁਤ ਔਖੀ ਲੱਗਦੀ। ਜਿਹੜੀ ਜਿਹੜੀ ਚੀਜ਼ਾਂ ਆਪਾਂ ਰੂਟੀਨ 'ਚ ਐਡ ਕਰ ਲੈਂਦੇ ਹਾਂ, ਉਹ ਤਾਂ ਹੋ ਹੀ ਜਾਂਦੀਆਂ ਹੁੰਦੀਆਂ ਨੇ। ਹੁਣ ਬਾਥਰੂਮ 'ਚ ਵੀ ਆ ਗਈ, ਫਿਰ ਰੂਮ ਸਾਫ਼ ਕਰਨਾ ਹੁੰਦਾ, ਨਾਲ ਆਪਦਾ ਡਰੈਸਿੰਗ ਰੂਮ, ਬਾਥਰੂਮ, ਇਹਦੀ ਵੀ ਡਸਟਿੰਗ ਫਿਰ ਨਾਲ ਹੀ ਕਰਨੀ ਪੈਂਦੀ ਹੈ। ਨਹੀਂ ਫਿਰ ਉਹੀ ਗੱਲ ਨਾ, ਅਲੱਗ ਤੋਂ ਕੋਈ ਚੀਜ਼ ਸਾਫ਼ ਕਰਨੀ ਵੀ ਆਪਾਂ ਇਹ 'ਚ ਸਫਾਈ ਕਰਨੀ ਔਖਾ ਲੱਗਦਾ। ਜੇ ਆਪਾਂ ਕੋਈ ਰੂਟੀਨ ਬਣਾ ਲਈਏ, ਰੂਟੀਨ ਜਿਹੜੀ ਜਿਹੜੀ ਚੀਜ਼ਾਂ ਐਡ ਕਰ ਲਈਏ, ਫਿਰ ਉਹ ਆਪਣੇ ਰੂਟੀਨ 'ਚ ਆ ਜਾਂਦੀਆਂ, ਆਪਾਂ ਨੂੰ ਐਕਸਟਰਾ ਕੰਮ ਨਹੀਂ ਫਿਰ ਉਹ ਲੱਗਦਾ ਹੈਗਾ ਨਾ। ਬਾਥਰੂਮ ਡਸਟਿੰਗ ਮੈਂ ਨਾਲ ਹੀ ਕਰਦੀ ਹੁੰਦੀ, ਜਿੰਨਾ ਕੁ ਲਾਈਕ ਕੋਈ ਡਸਟਿੰਗ ਕਰਨ ਵਾਲੀ ਚੀਜ਼ ਹੁੰਦੀ ਹੈ, ਕਰਨੀ ਪੈਂਦੀ ਹੈ ਉਨੀ ਕੁ ਤਾਂ।
ਇਹ ਹੋ ਗਈ ਡਸਟਿੰਗ ਬਾਥਰੂਮ ਦੀ। ਹੁਣ ਕੱਪੜੇ ਨਾ ਮੈਂ ਬਾਹਰ ਪਾਤੇ ਸੀਗੇ, ਧੁੱਪ ਵੀ ਸੀ ਹਲਕੀ ਜਿਹੀ ਅਤੇ ਹਵਾ ਵੀ ਚੱਲ ਰਹੀ ਸੀ। ਮੈਂ ਕਿਹਾ ਚਲੋ ਕੱਪੜੇ ਪਾ ਦਿੰਦੀ ਹਾਂ, ਸਟੈਂਡ ਬਾਹਰ ਕੱਢਤਾ ਸੀ ਮੈਂ ਕੱਪੜਿਆਂ ਵਾਲਾ ਅਤੇ ਕੱਪੜੇ ਸੁੱਕ ਗਏ, ਕੱਲ੍ਹ ਦੇ ਧੋਤੇ ਹੋਏ ਸੀਗੇ ਇਹ ਕੱਪੜੇ ਸੁੱਕ ਗਏ। ਹੁਣ ਇਹਨਾਂ ਦੇ ਬਾਹਰ ਬੈਠੇ ਬੈਠੇ ਮੈਂ ਕਿਹਾ ਮੰਜੇ 'ਤੇ ਬਹਿ ਕੇ ਤੈਅ ਵੀ ਲਗਾ ਦਿੰਦੀ ਹਾਂ, ਕੱਪੜੇ ਵੀ ਸਾਂਭੇ ਜਾਣਗੇ। ਇੱਦਾਂ ਨਾ ਘਰ ਵਿੱਚ ਔਰਤਾਂ ਦੇ ਸਾਰਾ ਦਿਨ ਨਹੀਂ ਕੰਮ ਮੁੱਕਦੇ, ਸਾਰਾ ਦਿਨ ਨਿੱਕੇ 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 ਕੰਮ ਆ ਹੀ ਜਾਂਦੇ ਨੇ, ਹੈ ਨਾ। ਕਿਚਨ ਚੱਲ ਜਾਓ ਤਾਂ ਕਿਚਨ 'ਚ ਕੋਈ ਡੱਬਾ ਧੋਣ ਵਾਲਾ, ਕੋਈ ਡੱਬੇ 'ਚ ਕੋਈ ਸਮਾਨ ਪਾਉਣ ਵਾਲਾ, ਸ਼ੈਲਫ 'ਤੇ ਕੱਪੜਾ ਮਾਰ ਦਿਓ, ਚਾਹ ਬਣ ਗਈ, ਭਾਂਡੇ ਮਾਂਜ ਲਓ, ਸਬਜ਼ੀ ਦੀ ਤਿਆਰੀ ਕਰ ਲਓ, ਬਸ ਇੱਦਾਂ ਹੀ ਕੰਮ ਨਿਕਲ ਹੀ ਜਾਂਦੇ ਨੇ ਘਰਾਂ ਵਿੱਚ। ਅਤੇ ਇੱਕ ਤਾਂ ਮੌਸਮ ਕਰਕੇ ਕੰਮ ਵਧਿਆ ਪਿਆ, ਬਹੁਤ ਜ਼ਿਆਦਾ ਵਧਿਆ ਪਿਆ ਕੰਮ। ਪੋਚੇ ਲਗਾਉਂਦੇ ਹਾਂ, ਪੋਚੇ ਨਹੀਂ ਜਲਦੀ ਜਲਦੀ ਸੁੱਕਦੇ ਹੈਗੇ, ਚਾਹੇ ਤੁਸੀਂ ਪੱਖਾ ਛੱਡ ਦਿਓ ਤਾਂ ਵੀ ਨਹੀਂ ਪੋਚੇ ਸੁੱਕਦੇ ਹੈਗੇ ਆਹ ਮੌਸਮ ਵਿੱਚ। ਇੰਨੇ ਕੋਈ ਨਾ ਕੋਈ ਵਿੱਚ ਆ ਜਾਂਦਾ, ਪੈੜਾਂ ਹੋ ਜਾਂਦੀਆਂ ਨੇ, ਪੋਚਾ ਫਿਰ ਗੰਦਾ ਹੋ ਜਾਂਦਾ। ਬਸ ਬਹੁਤ ਹੀ ਗੰਦਾ ਜਿਹਾ ਮੌਸਮ ਹੋਇਆ ਪਿਆ ਹੁਣ ਤਾਂ ਨਾ। ਇਹ ਦਿਲ ਕਰਦਾ ਵੀ ਵਧੀਆ ਵਧੀਆ ਧੁੱਪਾਂ ਪੈਣ ਲੱਗ ਜਾਣ, ਵੀ ਬਹੁਤ ਸਾਰੇ ਕੱਪੜੇ ਧੋਈਏ। ਬਾਥਰੂਮ ਵਾਲੇ ਮੈਟ ਵਗੈਰਾ ਸਾਰੇ ਡੋਰ ਮੈਟ ਧੋਣ ਵਾਲੇ ਪਏ ਨੇ ਬਹੁਤ।
ਟਾਈਮ ਹੋ ਰਿਹਾ 4 ਵਜੇ ਦਾ। ਮੈਂ ਲੈ ਕੇ ਆਈ ਚਾਹ ਕਰਕੇ, ਨਾਲ ਲੈ ਕੇ ਆਈ ਖੋਏ ਦੀ ਪਿੰਨੀ, ਨਾਲ ਪਿੰਨੀ ਖਾਣ, ਨਾਲ ਚਾਹ ਪੀਂਦੇ ਹਾਂ, ਫਿਰ ਕਰਾਂਗੇ ਵਾਕ ਵਿਹੜੇ ਵਿੱਚ। ਅਤੇ ਸ਼ਾਮ ਦੀ ਸਬਜ਼ੀ ਮੇਰੇ ਕੋਲ ਪਈ ਆ, ਮਟਰ ਪਨੀਰ ਬਣਾਇਆ ਸੀ ਉਹ ਵੀ ਪਿਆ, ਪੁਲਾਓ ਵੀ ਪਏ ਨੇ। ਸ਼ਾਮ ਨੂੰ ਮੈਂ ਕੋਈ ਸਬਜ਼ੀ ਨਹੀਂ ਬਣਾਉਣੀ ਹੁਣ, ਇਹ ਤੋਂ ਬਾਅਦ ਮੈਂ ਫਰੀ ਹਾਂ, ਸਬਜ਼ੀ ਨਹੀਂ ਬਣਾਉਣੀ। ਜਦੋਂ ਸਬਜ਼ੀ ਨਾ ਬਣਾਉਣੀ ਹੋਵੇ ਨਾ, ਇੱਕ ਟਾਈਮ ਬਣਾ ਕੇ ਸਰ ਜੇ, ਫਿਰ ਦੂਜੇ ਟਾਈਮ ਬੜੀ ਖੁਸ਼ੀ ਜਿਹੀ ਹੁੰਦੀ, ਚਾਅ ਜਿਹਾ ਚੜ੍ਹਦਾ ਹੈ ਨਾ। ਨਾਲੇ ਕੋਈ ਐਂ ਨਹੀਂ ਵੀ ਮੈਂ ਕੰਮ ਤੋਂ ਟਲਦੀ ਹਾਂ, ਪਰ ਪਤਾ ਨਹੀਂ ਉਹੀ ਐਂ ਹੋ ਜਾਂਦਾ ਵੀ ਫਰੀ ਜਿਹੇ ਹਾਂ, ਚਲੋ ਠੀਕ ਆ, ਥੋੜ੍ਹਾ ਫਰੀ ਟਾਈਮ ਮਿਲ ਗਿਆ ਕਿਚਨ 'ਚੋਂ। ਪਤਾ ਨਹੀਂ ਕਿਚਨ 'ਚ ਕੰਮ ਕਰਨਾ ਵੀ ਵਧੀਆ ਲੱਗਦਾ, ਪਰ ਕਿਚਨ 'ਚ ਜਦੋਂ ਥੋੜ੍ਹੀ ਛੁੱਟੀ ਮਿਲ ਜਾਵੇ, ਕੋਈ ਕੰਮ ਆਸਾਨ ਹੋ ਜੇ, ਤਾਂ ਵੀ ਉਹਦੀ ਖੁਸ਼ੀ ਵੀ ਹੁੰਦੀ ਹੈਗੀ ਵੀ ਚਲੋ ਅੱਜ ਥੋੜ੍ਹਾ ਜਿਹਾ ਬ੍ਰੇਕ ਮਿਲੀ ਹੈਗੀ। ਬ੍ਰੇਕ ਦੀ ਖੁਸ਼ੀ ਹਰ ਇੱਕ ਨੂੰ ਹੁੰਦੀ ਹੈ। ਮੈਨੂੰ ਵੀ ਐਂ ਚਲੋ ਸ਼ਾਮ ਨੂੰ ਮੈਂ ਕੁਛ ਨਹੀਂ ਬਣਾਉਣਾ, ਮਟਰ ਪਨੀਰ ਪਿਆ, ਪੁਲਾਓ ਪਏ ਨੇ, ਆਟਾ ਹੀ ਗੁੰਨਣਾ ਸਿਰਫ। ਮੈਂ ਪੀਂਦੀ ਹਾਂ ਚਾਹ ਗਰਮਾ ਗਰਮ ਪਿੰਨੀ ਨਾਲ। ਮੈਂ ਆਪਣੇ ਲਈ ਬਣਾ ਰਹੀ ਹਾਂ ਬਨਾਨਾ ਸਮੂਦੀ। ਬਨਾਨਾ ਸਮੂਦੀ ਬਣਾਉਣ ਲਈ ਮੈਂ ਲਿਆ ਬਨਾਨਾ, ਇੱਕ ਬਨਾਨਾ, ਅੱਧਾ ਗਲਾਸ ਦੁੱਧ, ਇਹ 'ਚ ਮਖਾਣੇ, ਮਖਾਣੇ ਮੈਂ ਡਰਾਈ ਰੋਸਟ ਕਰ ਲਏ ਮਾਈਕ੍ਰੋਵੇਵ ਵਿੱਚ, ਦੋ ਇਲਾਇਚੀਆਂ ਦੇ ਦਾਣੇ ਅਤੇ 4 ਤੋਂ 5 ਬਦਾਮ ਇੱਦਾਂ ਮੈਂ ਮੋਟੇ ਮੋਟੇ ਟੁਕੜਿਆਂ 'ਚ ਕੁੱਟ ਲਏ। ਇਹ ਚੀਜ਼ਾਂ ਆਪਾਂ ਸਾਰੀਆਂ ਪਾ ਦੇਣੀਆਂ ਆਪਣੀ ਬਲੈਂਡਰ ਜਾਰ 'ਚ। ਇਹ ਵੀ ਸਾਰਾ ਸਮਾਨ ਪਾ ਦਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਕਰਾਂਗੇ ਬਲੈਂਡ, ਬਲੈਂਡ, ਬਲੈਂਡ।
ਮੈਂ ਇਹਦੇ ਵਿੱਚ ਸ਼ੂਗਰ ਐਡ ਨਹੀਂ ਕਰੀ, ਕਿਉਂਕਿ ਜੇ ਆਪਾਂ ਸ਼ੂਗਰ ਐਡ ਕਰ ਲੈਂਦੇ ਫਿਰ ਹੈਲਦੀ ਨਹੀਂ ਰਹਿਣਾ। ਤੁਸੀਂ ਮਿੱਠੇ ਲਈ ਸ਼ਹਿਦ ਪਾ ਸਕਦੇ ਹੋ, ਖਜੂਰਾਂ ਵੀ ਪਾ ਸਕਦੇ ਹੋ ਇਹਦੇ ਵਿੱਚ ਮਿਠਾਸ ਲਈ।
ਐਂਡ ਆਪਣੀ ਯਮੀ ਯਮੀ ਸਮੂਦੀ ਬਣ ਕੇ ਰੈਡੀ। ਦੇਖੋ ਕਿੰਨਾ ਟੈਕਸਚਰ ਇਹਦਾ ਗਾੜ੍ਹਾ ਆ ਔਰ ਇਹ ਨਾ ਪੇਟ ਨਾ ਪੂਰਾ ਫੁੱਲ ਹੋ ਜਾਂਦਾ, ਇੱਕ ਗਲਾਸ ਪੀ ਕੇ ਬਸ ਹੋ ਜਾਂਦੀ ਆ। ਅੱਜ ਤਾਂ ਮੇਰਾ ਡਿਨਰ ਇਹੀ ਆ। ਅੱਜ ਮੇਰਾ ਕੁਛ ਵੀ ਆਪਦੇ ਲਈ ਕੁਛ ਬਣਾਉਣ ਨੂੰ ਦਿਲ ਨਹੀਂ ਕਰਿਆ, ਸੋਚਿਆ ਸਮੂਦੀ ਪੀ ਲੈਂਦੇ, ਬਨਾਨਾ ਵੀ ਪਏ ਸੀ ਅੱਜ। ਟੇਸਟੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਇਹ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰੋ ਇਹ ਰੈਸਪੀ।
ਟਾਈਮ ਹੋ ਰਿਹਾ 8:30 ਦਾ, ਕੰਮ ਸਾਰੇ ਹੋ ਗਏ, ਡਿਨਰ ਵੀ ਹੋ ਗਿਆ। ਅਤੇ ਮੈਂ ਨਾ ਹੁਣ ਹੀਟ ਬੈਲਟ ਲਗਾਈ ਹੋਈ ਹੈ ਢੂਈ 'ਤੇ। ਢੂਈ ਬਹੁਤ ਜ਼ਿਆਦਾ ਦੁਖ ਰਿਹਾ, ਯਾਨੀ ਜ਼ਿਆਦਾ ਪੇਨ ਹੋ ਰਹੀ ਹੈ। ਕਦੇ ਕਦੇ ਨਾ ਤੋਰਾ ਫੇਰਾ ਜ਼ਿਆਦਾ ਹੋ ਜਾਂਦਾ, ਉਸ ਦਿਨ ਢੂਈ ਦੁਖਣ ਲੱਗ ਜਾਂਦੀ ਆ। ਮੈਂ ਵੀ ਹੁਣ ਹੀਟ ਬੈਲਟ ਲਗਾਈ ਹੋਈ ਆ, ਇਹਦੇ ਨਾਲ ਬਹੁਤ ਜ਼ਿਆਦਾ ਆਰਾਮ ਮਿਲਦਾ। ਜੇ ਕਦੇ ਢੂਈ ਦੁਖੇ ਨਾ, ਮੈਂ ਰਾਤ ਨੂੰ ਪੈਣ ਵੇਲੇ ਸੇਕ ਦੇ ਲੈਂਦੀ ਹਾਂ। ਇੱਕ ਵਾਰ ਤੁਸੀਂ ਲਗਾ ਲਓ, ਫਿਰ ਉਤਾਰਨ ਨੂੰ ਇਹਨੂੰ ਦਿਲ ਹੀ ਨਹੀਂ ਕਰਦਾ। ਐਂ ਲੱਗਦਾ ਵੀ ਹੁਣ ਨਿੱਘ ਜਿਹਾ ਆ ਗਿਆ ਢੂਈ ਨੂੰ, ਵੀ ਨਾਲ ਹੀ ਲੱਗੀ ਰਹੇ, ਉਤਰੇ ਨਾ, ਦੂਰ ਹੀ ਨਾ ਹੋਵੇ ਬੈਲਟ, ਐਂ ਲੱਗਦਾ ਹੁੰਦਾ। ਬਹੁਤ ਵਧੀਆ ਚੀਜ਼ ਹੈ, ਕਈ ਸਾਲਾਂ ਤੋਂ ਮੈਂ ਯੂਜ਼ ਕਰ ਰਹੀ ਹਾਂ ਅਤੇ ਬਹੁਤ ਵਧੀਆ ਮੈਨੂੰ ਇਹ ਲੱਗਦੀ ਆ। ਇਹਨੂੰ ਆਪਾਂ ਕਿਤੇ ਵੀ ਲਗਾ ਸਕਦੇ ਹਾਂ, ਢੂਈ 'ਤੇ, ਢਿੱਡ 'ਤੇ, ਮੋਢਿਆਂ 'ਤੇ, ਗੋਡਿਆਂ 'ਤੇ, ਕਿਸੇ ਵੀ ਤੁਸੀਂ ਬੋਡੀ ਪਾਰਟ ਨੂੰ ਸੇਕ ਦੇਣਾ, ਇਹਨਾਂ ਸੇਕ ਦੇ ਸਕਦੇ ਹੋ। ਅਤੇ ਇਹਦੀ ਹੀਟ ਵੀ ਘੱਟ ਵੱਧ ਹੋ ਜਾਂਦੀ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ, ਜਿਵੇਂ ਪਹਿਲਾਂ ਜ਼ਿਆਦਾ ਸੀ, ਹੁਣ ਮੈਂ 1 ਨੰਬਰ 'ਤੇ ਕਰੀ ਹੋਈ ਆ। 2 'ਤੇ ਵੀ ਕਰ ਸਕਦੇ ਹੋ, ਫਿਰ ਤੁਸੀਂ ਇਹਨੂੰ 3 'ਤੇ ਵੀ ਕਰ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ ਇਹ, ਹੀਟ ਵੀ ਘੱਟ ਵੱਧ ਹੋ ਜਾਂਦੀ ਹੈਗੀ। ਹੁਣ ਕਰਦੇ ਹਾਂ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।